ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਖੇਤ ਆਏ ਸੀ ਅੱਜ। ਤੁਸੀਂ ਪਹਿਲਾਂ ਆਸੇ-ਪਾਸੇ ਨਾ ਨਿਗਾਹ ਮਾਰੋ ਤੇ ਤੁਹਾਨੂੰ ਨਾ ਇੱਕ ਚੀਜ਼ ਦਿਖਾਉਣੇ ਆ। ਚਾਚਾ, ਜਿਹੜੇ ਇਹ ਹੁਣ ਦਿਨੋਂ ਦਿਨ ਦਰਖਤ ਘਟ ਗਏ।
ਹਾਂਜੀ।
ਆਹ ਹੁਣ ਸਾਹਮਣੇ ਜਿਹੜਾ ਤੁਸੀਂ ਪਟਾ ਦੇਖ ਰਹੇ ਹੋ, ਇਹਦੇ ਵਿੱਚ ਮੈਨੂੰ ਐਂ ਲੱਗਦਾ ਸਾਰੇ ਪਟੇ ਦੇ ਵਿੱਚ ਕੈ ਕਿੱਲਿਆਂ ਦਾ ਪਟਾ, ਪਹਿਲਾਂ ਤਾਂ ਐਂ ਦੱਸ ਦੇ।
ਹਾਂਜੀ। ਇਹ 5 ਕਿੱਲੇ ਵਾਹਣਾ ਜੀ, ਇਹ 5 ਤੇ 10 ਕਿੱਲਿਆਂ ਦਾ ਪਟਾ ਹੋ ਗਿਆ ਜੀ।
10 ਕਿੱਲਿਆਂ ਦਾ ਪਟਾ।
ਹਾਂ।
ਤੇ 10 ਕਿੱਲਿਆਂ ਦੇ ਪਟੇ ਦੇ ਵਿੱਚ ਦਰਖਤ ਕਿੰਨੇ ਆ?
ਦਰਖਤ ਜੀ ਇੱਕ ਜਾਂ ਦੋ ਆ ਬਸ, ਇੱਕ ਮਰ ਗਿਆ, ਇੱਕ ਖੜਾ ਗਾ।
ਇੱਕ ਰਹਿ ਗਿਆ।
ਹਾਂ।
ਹਾਂ, ਇੱਕ ਹੀ ਹੈ ਸਾਹਮਣੇ ਡੇਕ ਆ।
ਹਾਂ ਹਾਂ।
ਇਹਦਾ ਕੀ ਮੰਨ ਲਓ ਰੀਜਨ ਕੀ ਹੈ ਵੀ ਦਰਖਤ ਕਿਉਂ ਕੱਟ ਰਹੇ ਆ?
ਰੀਜਨ ਤਾਂ ਜੀ ਬੰਦਾ ਸਵਾਰਥੀ ਹੋ ਗਿਆ, ਆਉਣ ਵਾਲੇ ਭਵਿੱਖ ਬਾਰੇ ਇਹਨੂੰ ਕੋਈ ਚਿੰਤਾ ਨਹੀਂ।
ਠੀਕ ਹੈ ਜੀ।
ਤੇ ਆਪਦੇ ਸਵਾਰਥ ਦਾ ਮਾਰਾ ਕਿ ਫਸਲ ਮਰਦੀ ਆ, ਝੋਨਾ ਘੱਟ ਹੋਏਗਾ, ਪੱਟ ਦਿਓ।
ਤੇ ਫਿਰ ਚਾਚਾ ਉਦੋਂ ਵੀ ਤਾਂ ਸਮਾਂ ਹੀ ਸੀਗਾ ਜਦੋਂ 20-20 ਕਿੱਲੋ, 20-20 ਮਣੀ ਨਿਕਲਦੀ ਹੁੰਦੀ ਸੀਗੀ ਕਿੱਲੇ ਦੀ।
ਉਹ ਜੀ ਇਹ ਤਾਂ ਸਬਰ ਸੰਤੋਖ ਦੀ ਗੱਲ ਆ।
ਹਾਂ।
ਸਬਰ ਹੱਲ ਗਿਆ ਮਨੁੱਖ ਦਾ।
ਕਿਉਂਕਿ ਮੇਰੀ ਤਾਂ ਚਲੋ ਉਮਰ ਘੱਟ ਆ, ਤੁਹਾਡੀ ਜ਼ਿਆਦੇ ਆ।
ਹਾਂਜੀ।
ਵੀ ਮੈਂ ਆਪਦੀ ਉਮਰ 'ਚ ਦੇਖਿਆ ਵੀ ਨਾ ਵਾਲਾ ਤਾਂ ਕਿਆਰੇ ਕਿਆਰੇ ਦੀ ਵਿੱਚ ਤੇ ਦਰਖਤ ਹੁੰਦਾ ਸੀਗਾ।
ਹਾਂਜੀ, ਗੁਰਬਾਣੀ ਦਾ ਫਰਮਾਨ ਆ ਕਿ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ 10 ਕਾਜ ਸਵਾਰੇ।
ਅੱਛਾ, ਇਹਦਾ ਕੀ ਮਤਲਬ ਆ?
ਇਹਦਾ ਮਤਲਬ ਹੈ ਜੀ, ਗੁਰੂ ਸਾਹਿਬ ਕਹਿੰਦੇ ਵੀ ਜਦੋਂ ਬੰਦੇ ਦੇ ਵਿੱਚੋਂ ਮਨੁੱਖਤਾ ਮਰ ਗਈ, ਨਰੂ ਮਰ ਗਿਆ, ਤੇ ਪਸ਼ੂ ਬਿਰਤੀ ਆ ਗਈ, ਤੇ ਪਸ਼ੂ ਨੇ ਤਾਂ ਸਿੰਗ ਮਾਰਨੇ ਆ, ਨੁਕਸਾਨ ਕਰਨਾ, ਤੇ ਆਉਣ ਵਾਲੀ ਪੀੜ੍ਹੀ ਦਾ ਵੀ ਨੁਕਸਾਨ ਕਰਦਾ, ਉਹ ਆਪਦਾ ਵੀ ਕਰਦਾ। ਤੇ ਜਦੋਂ ਮਨੁੱਖ ਦੇ ਵਿੱਚ ਮਨੁੱਖਤਾ ਆ ਗਈ ਤਾਂ ਉਹ ਆਸੇ-ਪਾਸੇ ਗੁਆਂਢੀਆਂ ਦੇ ਵੀ 10 ਕੰਮ ਸਵਾਰ ਦਿੰਦਾ ਤੇ ਆਪਦੇ ਵੀ ਸਵਾਰ ਲੈਂਦਾ।
ਵੀ ਕਹਿਣ ਦਾ ਮਤਲਬ ਕੁਦਰਤ ਨਾਲ ਖਿਲਵਾੜ ਕਰ ਰਹੇ ਆ।
ਕੁਦਰਤ ਨਾਲ ਖਿਲਵਾੜ ਕਰ ਰਹੇ ਆ, ਆਉਣ ਵਾਲੀ ਪੀੜ੍ਹੀ ਨੂੰ ਕੁਛ ਨਹੀਂ ਛੱਡ ਕੇ
ਆਪਾਂ ਨੂੰ ਤਾਂ ਐਂ ਲੱਗਦਾ ਵੀ ਆਪਾਂ ਪੈਸਾ ਕਮਾ ਰਹੇ ਹਾਂ ਖਣੀ ਵੀ ਆਪਣਾ ਜੀਵਨ ਚੰਗਾ ਹੋ ਜੂ, ਵੀ ਇਕੱਲਾ ਜੀਵਨ ਜਿਹੜਾ ਪੈਸੇ ਨਾਲ ਨਹੀਂ ਚੰਗਾ ਹੁੰਦਾ।
ਨਹੀਂ, ਨਹੀਂ ਜੀ। ਜੀਵਨ ਸੁਖੀ ਰੱਖਣ ਵਾਸਤੇ ਪੈਸਾ ਅਤ ਜ਼ਰੂਰੀ ਨਹੀਂ ਹੈ।
ਹਾਂ, ਵੀ ਕੁਛ ਕੁ ਪਰਸੈਂਟ।
ਹਾਂ, ਪੈਸਾ ਚਾਹੀਦਾ ਜ਼ਰੂਰ ਆਪਣੇ ਜੀਵਨ ਦਾ ਚਲਾਉਣ ਵਾਸਤੇ।
ਹਾਂ, ਇੱਕ ਅੰਗ ਹੈ ਬਈ, ਆਪਾਂ ਅੰਗ ਹੀ ਕਹਿ ਸਕਦੇ।
ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ ਪੈਸਾ ਜ਼ਰੂਰੀ ਆ, ਪਰ ਇੰਨਾ ਵੀ ਜ਼ਰੂਰੀ ਨਹੀਂ ਕਿ ਅੰਦਰੋਂ ਮਨੁੱਖਤਾ ਮਰ ਜੇ।
ਹਾਂ। ਸੋ ਵੀਡੀਓ ਸਾਡਾ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਆ ਵੀ ਜੇ ਤੁਸੀਂ ਵੱਡਾ ਦਰਖਤ ਪੱਟ ਰਹੇ ਹੋ, ਕੋਈ ਪੁਰਾਣਾ ਉਸ ਜਗ੍ਹਾ ਤੇ ਤੁਸੀਂ ਘੱਟੋ ਘੱਟ ਦੋ ਤਿੰਨ ਦਰਖਤ ਹੋਰ ਲਾ ਦਿਓ।
ਉਹਦੀ ਥਾਂ ਤੇ ਦੋ ਹੋਰ ਲਾ ਦਿਓ ਜੇ ਤੁਹਾਨੂੰ ਕੋਈ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮਾੜਾ ਨਤੀਜਾ ਨਾ ਭੁਗਤਣਾ ਪਵੇ, ਕਿਉਂਕਿ ਆਉਣ ਵਾਲਾ ਸਮਾਂ ਹੋਰ ਵੀ ਮਾੜਾ। ਚਾਚਾ, ਹਾਲੇ 13-14 ਫਰਵਰੀ ਹੋਈ ਹੈ, ਹਨਾ?
ਹਾਂਜੀ।
16-17 ਹੋ ਗਈ ਚਲੋ ਅੱਜ।
ਹਾਂ।
ਤੇ ਗਰਮੀ ਦੇਖ ਲਓ ਕਿੰਨੀ ਹੈ।
ਹਾਂ, ਇਹ ਮੌਸਮ 'ਚ ਬਦਲਾਅ ਦਰਖਤ ਕਰਕੇ ਆ ਰਹੇ।
ਹਾਂ।
ਹਾਂ।
ਏਸੀ ਲੱਗ ਗਏ ਘਰ ਘਰ।
ਹਾਂ, ਏਸੀਆਂ ਨੇ ਕਰਤੀ, ਏਸੀ ਲੱਗ ਰਹੇ ਆ। ਦਰਖਤ ਤਾਂ ਏਸੀ ਲੱਗਣ ਨਾਲ ਦਰਖਤ ਵਧਣੇ ਸੀ।
ਹਾਂ।
ਏਸੀ ਲੱਗਣ ਨਾਲ ਦਰਖਤ ਘਟ ਰਹੇ ਆ।
ਦਰਖਤ ਘਟ ਗਏ, ਏਸੀ ਵੱਧ ਗਏ।
ਏਸੀ ਵੱਧ ਗਏ। ਉਹਦਾ ਕੁਦਰਤ ਦਾ ਜਿਹੜਾ ਬੈਲੈਂਸ ਆ, ਉਹ ਗਲਤ ਹੋਈ ਜਾਂਦਾ।
ਹਾਂ, ਤੇ ਬਿਮਾਰੀਆਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ।
ਉਹ ਤਾਂ ਜਦੋਂ ਆਪਾਂ ਦੇਖ ਸ਼ੇਰਾ, ਗੱਲ ਇਹ ਹੈ ਵੀ ਕੰਧ ਦੇ ਵਿੱਚ ਖੁੱਦੋਂ ਮਾਰਾਂਗੇ ਤਾਂ ਆ ਕੇ ਮੱਥੇ 'ਚ ਵੱਜਣੀ ਆ।
ਹਾਂ। ਹੂੰ।
ਜੋ ਮਨੁੱਖ ਕੁਦਰਤ ਨਾਲ ਖਿਲਵਾੜ ਕਰ ਰਿਹਾ, ਮਨੁੱਖ ਨੂੰ ਭੁਗਤਣਾ ਪੈਣਾ।
ਹੂੰ।
ਉਹ ਖੁੱਦੋਂ ਆ ਕੇ ਕੰਧ ਨਾਲ ਵੱਜ ਕੇ ਮੱਥੇ 'ਚ ਮਨੁੱਖ ਦੀ ਵੱਜਣੀ ਆ।
ਹੂੰ।
ਮਨੁੱਖ ਤਾਂ ਮਰ ਜੂ ਗਲਤੀ ਕਰਨ ਵਾਲਾ, ਆਉਣ ਵਾਲੀ ਪੀੜ੍ਹੀ ਉਹਦੇ ਪਿੱਛੇ ਖੜੀ, ਉਹਨਾਂ ਦੇ ਵੱਜਣੀ ਆ।
ਹੂੰ। ਵੀ ਕਹਿਣ ਦਾ ਮਤਲਬ ਇਹ ਹੈ ਵੀ ਆਪਾਂ
ਗੱਲ ਤਾਂ ਇਹ ਹੈ ਵੀ ਆਉਣ ਵਾਲਾ ਭਵਿੱਖ ਆਪਾਂ ਆਪ ਖਤਰੇ 'ਚ ਪਾ ਰਹੇ ਹਾਂ।
ਹੂੰ।
ਗੁਰੂ ਸਾਹਿਬ ਨੇ ਤਾਂ ਬਹੁਤ ਵੱਡਾ ਖਜ਼ਾਨਾ ਦਿੱਤਾ, ਉਹਨੂੰ ਪੜ੍ਹੋ ਤੇ ਆਪਦਾ ਜੀਵਨ ਸੋਹਣਾ, ਜ਼ਿੰਦਗੀ ਚੰਗਾ ਇਨਸਾਨ ਬਣ ਕੇ ਕੁਛ ਨਾ ਕੁਛ ਕਰਕੇ ਜਾਓ ਇੱਥੇ।
ਹੂੰ। ਹੂੰ, ਨਹੀਂ ਸਹੀ ਹੈ ਚਾਚਾ। ਸੋ ਸਾਰਿਆਂ ਨੂੰ ਬੇਨਤੀ ਆ।
ਬਸ ਮਨੁੱਖ ਦੀ ਤਾਂ ਹਾਲਤ ਇਹ ਆ ਕਿ ਦਿਨ ਗਵਾਇਆ ਖਾ, ਰਾਤ ਗਵਾਈ ਸੌਂ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਹੂੰ। ਹੂੰ। ਹੂੰ, ਕੌਡੀ ਬਦਲੇ ਜਾਣ ਵਾਲਾ ਕੰਮ ਹੀ ਹੋਇਆ ਪਿਆ।
ਦਿਨ ਖਾ ਕੇ ਗਮਾ ਲੈਂਦਾ, ਰਾਤ ਸੌਂ ਕੇ ਗਮਾ ਲੈਂਦਾ। ਚਲੋ ਜੀ, ਉਹਦਾ ਮਾੜਾ ਕਰਤਾ, ਕੁੱਤਾ ਰੱਖਿਆ ਘਰੇ, ਕੁੱਤਾ ਛੱਡਤਾ ਗਵਾਂਢੀ ਦੇ, ਲੈਟਰਿੰਗ ਕਰਿਆ, ਨੁਕਸਾਨ ਕਿਸੇ ਦਾ ਕਰਨਾ, ਕੁੱਤਾ ਆਪਦੇ ਘਰੇ ਰਾਖੀ ਨੂੰ ਰੱਖਣਾ।
ਹੂੰ। ਹਾਂ, ਨਹੀਂ ਇੱਕ ਪਾਸੇ ਆਪਾਂ ਐਂ ਕਹਿ ਦਿੰਦੇ ਸਾਡੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਦੇ ਆ, ਅਸੀਂ ਭਵਿੱਖ ਬਣਾ ਰਹੇ ਆ, ਫਿਰ ਇੱਕ ਪਾਸੇ ਆਪਾਂ ਭਵਿੱਖ ਗਾਲ ਰਹੇ ਆ।
ਨਹੀਂ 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 ਜੀ, ਮਨੁੱਖ ਆਪਣੇ ਪੈਰਾਂ ਤੇ ਕੁਲਹਾੜੀ ਆਪ ਮਾਰ ਰਿਹਾ।
ਹਾਂ,
ਦਰਖਤ ਪੱਟ ਕੇ ਬਹੁਤ ਵੱਡਾ ਘਾਟਾ ਦਿਖਾ ਰਿਹਾ ਮਨੁੱਖਤਾ ਨੂੰ, ਕੁਦਰਤ ਨੂੰ, ਬਹੁਤ ਆਪਣੇ ਆਪ ਨੂੰ। ਮਨੁੱਖ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰੀ ਜਾਂਦਾ।
ਖਮਿਆਜਾ ਤਾਂ ਭੁਗਤਣਾ ਪਊਗਾ।
ਇਹਦਾ ਖਮਾਜਾ ਆਉਣ ਵਾਲੀ ਪਨੀਰੀ ਭੁਗਤ ਰਹੀ ਹੈ, ਭੁਗਤੂਗੀ।
ਹੂੰ। ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਆ, ਸਾਡੀ ਬੇਨਤੀ ਪ੍ਰਵਾਨ ਕਰਿਓ। ਜੇ ਤੁਸੀਂ ਇੱਕ ਦਰਖਤ ਪੱਟ ਰਹੇ ਹੋ ਕਿਸੇ ਮਜਬੂਰੀ ਕਰਕੇ, ਵੈਸੇ ਤਾਂ ਪੱਟਣਾ ਨਹੀਂ ਚਾਹੀਦਾ, ਮਜਬੂਰੀ ਹੈਗੀ ਆ ਕੋਈ, ਹੋਰ ਦਰਖਤ ਲਾਉਣੇ ਚਾਹੀਦੇ ਆ।
ਹਾਂ, ਪੱਟਣਾ ਜੇ ਮਜਬੂਰੀ ਹੈ ਤਾਂ ਉਹਦੀ ਥਾਂ ਤੇ ਦੋ ਹੋਰ ਲਾ ਦਿਓ, ਬਹੁਤ ਵੱਡਾ ਪੁੰਨ ਹੈ।
ਜ਼ਿਆਦਾਤਰ ਹੁਣ ਕੀ ਕਰ ਰਹੇ ਆ ਲੋਕ ਚਾਚਾ, ਡੈਕੋਰੇਸ਼ਨ ਵਾਲੇ ਬੂਟੇ ਲਾ ਰਹੇ ਆ। ਡੈਕੋਰੇਸ਼ਨ ਵਾਲੇ ਬੂਟਿਆਂ ਦਾ ਵੀ ਕੋਈ ਮਤਲਬ ਨਹੀਂ ਮੈਨੂੰ।
ਨਹੀਂ ਨਹੀਂ ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਪੁਰਾਣੇ ਦਰਖਤ ਜਿਵੇਂ ਆਪਣੇ ਵਿਰਾਸਤੀ ਦਰਖਤ ਕਿਹੜੇ ਹੁੰਦੇ ਆ, ਟਾਹਲੀ, ਕਿੱਕਰ, ਜਿਵੇਂ ਬੋਹੜ, ਪਿੱਪਲ ਹੈ ਨਾ, ਇਹੋ ਜਿਹੇ।
ਹਾਂ ਹਾਂ ਹਾਂ, ਚੰਗੀ ਆਕਸੀਜਨ ਛੱਡਦਾ, ਜ਼ਿਆਦਾ ਤੋਂ ਜ਼ਿਆਦਾ ਆਕਸੀਜਨ ਕੁਦਰਤ ਆਪ ਦਿੰਦੀ ਆ।
ਹਾਂ, ਵੀ ਕਹਿਣ ਦਾ ਮਤਲਬ ਇਹ ਆ ਵੀ ਆਕਸੀਜਨ ਵਾਲੇ ਦਰਖਤ ਆਪਾਂ ਨੂੰ ਲਾਉਣੇ ਚਾਹੀਦੇ ਆ।
ਹਾਂ ਹਾਂ, ਜੇ ਆਪਾਂ ਗੰਦ, ਆਪਾਂ ਮਜਬੂਰੀ ਬਸ ਹੋ ਕੇ, ਮਸ਼ੀਨਰੀ ਬਿਨਾਂ ਸਰਦਾ ਨਹੀਂ, ਆਪਾਂ ਨੂੰ ਤੇਲ ਮਚਾਉਣਾ ਪੈਂਦਾ, ਹਵਾ ਪ੍ਰਦੂਸ਼ਣ ਹੁੰਦੀ ਆ।
ਸੋ ਜਿਹੜੇ ਭਰਾਵਾਂ ਨੂੰ ਹੂੰ ਹੂੰ
ਆਪਣੀ ਮਜਬੂਰੀ, ਦਰਖਤ ਲਾਉਣਾ ਵੀ ਆਪਣੀ ਮਜਬੂਰੀ ਸਮਝ ਲਓ ਵੀ ਆਪਾਂ ਲਾਉਣੇ ਹੀ ਲਾਉਣੇ, ਆਪਣੀ ਮਜਬੂਰੀ ਹੈ।
ਹੂੰ
ਜਦੋਂ ਆਪਾਂ ਤੇਲ ਮਚਾ ਕੇ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ, ਉਹਨੂੰ ਸ਼ੁੱਧ ਕਰਨ ਦੀ ਜ਼ਿੰਮੇਵਾਰੀ ਵੀ ਮਨੁੱਖ ਚੱਕੇ।
ਹੂੰ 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 ਹੂੰ। ਚਲੋ ਜਿਹੜੇ ਭਰਾਵਾਂ ਕੋਲੇ ਜ਼ਮੀਨ ਹੈ ਨਹੀਂ, ਚਲੋ ਉਹ ਤਾਂ ਕੁਝ ਨਹੀਂ ਕਰ ਸਕਦੇ।
ਨਹੀਂ ਕਰ ਜਿਹਦੇ ਹੈ ਉਹਨੂੰ ਆਪਦਾ ਫਰਜ਼ ਨਿਭਾਉਣਾ ਚਾਹੀਦਾ।
ਜਿਹਦੇ ਪ੍ਰਮਾਤਮਾ ਨੇ ਜ਼ਮੀਨ ਦਿੱਤੇ ਆ, ਚਾਰ ਓੜੇ ਬਖਸ਼ੇ ਆ ਨਾ, ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ।
ਹਾਂ ਹਾਂ,
ਕੋਈ ਫਰਕ ਨਹੀਂ ਪੈਂਦਾ ਜੇ ਤੁਹਾਡੀ 50 ਮਣ ਨਿਕਲਣੀ ਹੈ ਤਾਂ 45 ਮਣ ਕਿੱਲੇ ਦੀ ਨਿਕਲ ਜੂ ਕਣਕ ਜਾਂ ਝੋਨਾ, ਕੁਝ ਵੀ ਲਾ ਲਓ,
ਕੋਈ ਫਰਕ ਨਹੀਂ ਪੈਂਦਾ। ਹਾਂ, 5 ਮਣ ਤੁਸੀਂ ਦਾਨ ਕਰਦੇ ਆ, ਉਹ ਤੁਹਾਡਾ ਨਾ ਕਰੋ।
ਉਹ ਚਾਹੇ ਨਾ ਕਰੋ।
5 ਮਣ ਤੁਸੀਂ ਖੇਤੀ ਦੇ ਵਿੱਚੋਂ ਘਾਟਾ ਖਾ ਕੇ ਦਰਖਤ ਲਾਓ, ਤੁਹਾਡਾ ਬਹੁਤ ਵੱਡਾ ਜੱਗ ਤੇ ਪੁੰਨ ਹੋ ਗਿਆ।
ਹੂੰ, ਸਹੀ ਗੱਲ ਆ ਜੀ। ਚਲੋ ਠੀਕ ਹੈ ਚਾਚਾ ਜੀ, ਮਿਹਰਬਾਨੀ, ਬਹੁਤ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਜੀ,
ਸਾਡੇ ਪੇਜ ਨੂੰ ਫੋਲੋ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੁਹਾਡੇ ਕੀ ਵਿਚਾਰ ਆ ਦੱਸਿਓ ਜ਼ਰੂਰ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।